ਪ੍ਰਾਚੀਨ ਸ਼ਿਵ ਮੰਦਿਰ ਬਾਬਾ ਬਾਲ ਭਾਰਤੀ ਜੀ ਸਮਾਧਾ ਸੈਕਟਰ 71 ਮਟੌਰ ਵਿਖੇ ਅੱਜ ਮਾਤਾ ਤੁਲਸੀ ਅਤੇ ਭਗਵਾਨ ਸ਼ਾਲੀਮਾਰ ਜੀ ਦਾ ਵਿਆਹ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ।
ठाकुर जी महाराज की जय। शालिग्राम महाराज की जय। रानी नमो नमो, रानी नमो नमो, धरती पटरानी नमो नमो, महारानी नमो नमो।
ਹਾਂਜੀ, ਇਹ ਜਿਹੜਾ ਹੈਗਾ ਹਰ ਸਾਲ ਬਾਬਾ ਬਾਲ ਭਾਰਤੀ ਮਹਿਲਾ ਕਮੇਟੀ ਵੱਲੋਂ ਇਹ ਆਯੋਜਨ ਕੀਤਾ ਜਾਂਦਾ। ਜਿਹੜੇ ਪ੍ਰਧਾਨ ਜੀ ਨੇ ਇਹ ਸਾਰਾ ਕੰਮ ਪੂਨਮ ਜੀ ਨੇ ਉਲੀਕਿਆ ਹੋਇਆ ਤੇ ਇਹ ਜਿਹੜਾ ਹੈਗਾ ਤੁਲਸੀ ਮਾਤਾ ਜੀ ਦਾ ਜਿਹੜਾ ਵਿਆਹ ਹੈ ਸਾਲੇਗ੍ਰਾਮ ਜੀ ਮਹਾਰਾਜ ਦੇ ਨਾਲ ਤੈਅ ਹੋਇਆ ਤੇ ਹੁਣ ਅਸੀਂ ਇੱਥੋਂ ਜਿਹੜੀ ਹੈਗੀ ਹੈ ਸ਼ੋਭਾ ਯਾਤਰਾ ਦੇ ਨਾਲ ਖੇੜੇ ਤੇ ਖੇੜਾ ਪਾਤਸ਼ਾਹ ਤੇ ਮੱਥਾ ਟੇਕਾਂਗੇ। ਉਹ ਤੋਂ ਬਾਅਦ ਆ ਕੇ ਜੋ ਵੀ ਵਿਆਹ ਦੀਆਂ ਤਿਆਰੀਆਂ, ਜੋ ਸਮਾਪਨ ਹੈ, ਉਹ ਸਾਰਾ ਸਵੰਬਰ ਹੈਗਾ ਜਿਹੜਾ ਰਚਿਆ ਗਿਆ, ਉਹਨੂੰ ਨਿਰਵਿਘਨ ਦੇ ਸਹਿਤ ਪੂਰੇ ਜ਼ੋਰ ਸ਼ੋਰ ਦੇ ਨਾਲ ਸਾਰੇ ਸ਼ਰਧਾਲੂ, ਸਾਰੀਆਂ ਭੈਣਾਂ, ਸਾਰੀਆਂ ਬੀਬੀਆਂ, ਸਾਰੀ ਮਹਿਲਾ ਮੰਡਲ, ਬਾਬਾ ਬਾਲ ਭਾਰਤੀ ਮੰਦਰ ਕਮੇਟੀ, ਸਾਰੇ ਦੇ ਸਹਿਯੋਗ ਨਾਲ ਹੀ ਮਨਾਇਆ ਜਾ ਰਿਹਾ।
ਅੱਜ ਮੁੰਡੇ ਵਾਲੇ ਕੌਣ ਨੇ ਤੇ ਕੁੜੀ ਵਾਲੇ ਕੌਣ ਨੇ? ਹਾਂਜੀ।
ਇਹ ਮੁੰਡੇ ਵਾਲੇ।
ਇਹ ਮੁੰਡੇ ਵਾਲੇ ਆ ਜੀ।
ਹਾਂਜੀ। ਅਸੀਂ ਕੁੜੀ
ਤੇ ਉਧਰੋਂ ਕੁੜੀ ਵਾਲੇ।
ਹਾਂਜੀ।
ਕੁੜੀ ਵਾਲੀ ਆ ਅਸੀਂ, ਮੈਂ ਵੀ ਦੇਖੀ ਵੀ
ਤੇ
ਭਾਈ, ਮੈਂ ਬੂਆ ਕੁੜੀ।
ਤੇ ਅੱਜ ਹੋਰ ਕੀ ਦੇਖਣ ਨੂੰ ਇੱਥੇ ਮਿਲੇਗਾ ਸਾਨੂੰ?
ਮੇਰੀ ਗੱਲ ਸੁਣੋ ਜੀ।
ਜੀ।
ਅੱਜ ਦੇ ਦਿਨ ਮੈਂ ਕਹਿੰਨੀ ਆ ਵੀ ਮਾਲਕ ਅਰਸ਼ ਤੋਂ ਫਰਸ਼ ਤੇ ਆਉਂਦਾ ਹੈ ਤੁਲਸਾ ਮਹਾਰਾਣੀ ਦੇ ਦਰਸ਼ਨ ਦੀਦਾਰ ਵਾਸਤੇ, ਲਾਵਾਂ ਫੇਰੇ ਲੈਂਦੇ ਨੇ, ਜਿਹੜੀ ਕਿ ਸਦਾ ਸਦਾਈ ਰੀਤ ਹੈ। ਠਾਕੁਰ ਜੀ ਮਹਾਰਾਜ ਵਿਰਾਜਮਾਨ ਹੋ ਕੇ ਆਪਣੇ ਫੇਰੇ ਲੈਂਦੇ ਨੇ ਤੇ ਬਾਂਕੇ ਬਿਹਾਰੀ ਤੁਲਸਾ ਮਹਾਰਾਣੀ ਨੂੰ ਦੇਖ ਦੇਖ ਕੇ ਮੁਸਕਰਾਉਂਦੇ ਨੇ, ਸਾਡੇ ਵਰਗੇ ਮਾੜਾ ਮੋਟਾ ਤਿਲ ਫੁੱਲ ਭੇਟਾ ਕਰ ਦਿੰਦੇ ਨੇ।
ਤੇ ਅੱਜ ਫਿਰ ਬਰਾਤੀਆਂ ਵੱਲੋਂ ਕੀ ਹੋਰ ਖਾਸ ਹੋਣ ਜਾ ਰਿਹਾ ਹੈ? ਹਾਂਜੀ।
ਆਹ ਦੇਖੋ।
ਬਰਾਤੀਆਂ ਵੱਲੋਂ ਜਿਹੜਾ ਅੱਜ ਕੱਲ੍ਹ ਦੇ ਮੌਸਮ ਵਾਤਾਵਰਣ ਮੁਤਾਬਕ ਸਰਕਾਰ ਦੇ ਨਿਯਮ ਅਨੁਸਾਰ ਚੱਲ ਕੇ ਕਰਿਆ ਕੰਮ। ਬਰਾਤ ਥੋੜੀ ਲੈ ਆਏ ਅਸੀਂ, ਜੋ ਦੇਣਗੇ ਕੁੜੀ ਵਾਲੇ ਦੇ ਦੇਣਗੇ। ਅਸੀਂ ਮੰਗ ਨਹੀਂ ਸਾਡੀ ਕੋਈ।
ਅੱਛਾ।
ਅਸੀਂ ਮੰਗ ਨਹੀਂ।
ਦਾਜ ਦੀ ਮੰਗ ਨਹੀਂ ਕੀਤੀ?
ਅਸੀਂ ਦਾਜ ਦੀ ਮੰਗ ਨਹੀਂ ਰੱਖਾਂਗੇ ਬਿਲਕੁਲ ਵੀ। ਸਾਨੂੰ ਤਾਂ ਬਸ ਲੜਕੀ ਮਿਲ ਜੇ, ਬਸ ਬਹੁਤ ਹੈ ਜੀ।
ਤੇ ਇੱਕ ਪ੍ਰਧਾਨ ਜੀ, ਆਪਾਂ ਦੇਖਿਆ ਇੱਕ ਬੜਾ ਇੱਕ ਸੁੰਦਰ ਰੂਪ ਤੁਲਸੀ ਮਾਤਾ ਦਾ, ਮੈਂ ਪਹਿਲੀ ਵਾਰ ਦੇਖ ਰਿਹਾ ਹੈਗਾ। ਇਹ ਕਿੱਥੋਂ ਇਹ ਇੱਕ ਆਈਡੀਆ ਆਇਆ ਹੈਗਾ ਮਹਿਲਾ?
ਇਹ ਜਿਹੜੀ ਸਾਡੀ ਮਹਿਲਾ ਮੰਡਲ ਹੈ ਜੀ, ਇਹ ਸਾਰੀ ਉਹਨਾਂ ਦੀ ਉਪਲਬਧੀ ਹੈ ਜੀ।
ਜੀ, ਜੀ। ਜੀ।
ਸਾਰਿਆਂ ਦਾ, ਪ੍ਰਧਾਨ ਜੀ ਦਾ, ਵਿੱਚ ਇਹਨਾਂ ਦੇ ਸਹਿਯੋਗੀ ਮੈਂਬਰ ਨੇ ਜਿਹੜੇ, ਇਹਨਾਂ ਦੀ ਅਪਾਰ ਕਿਰਪਾ ਸਦਕਾ ਹੀ ਇਹ ਜਿਹੜਾ ਨਵਾਂ ਰੂਪ ਇਸ ਵਾਰੀ ਜਿਹੜਾ ਹੈਗਾ ਤੁਲਸੀ ਮਾਤਾ ਨੂੰ ਦਿੱਤਾ ਗਿਆ।
ਜੀ, ਜੀ।
ਇਹ ਵਧਾਈ ਦੇ ਪਾਤਰ ਨੇ ਜੀ। ਸਾਰੀ ਜਿਹੜੀ ਸਾਡੀ ਹੈਗੀ ਹੈ ਬਾਬਾ ਬਾਲ ਭਾਰਤੀ ਮਹਿਲਾ ਮੰਡਲ ਹੈ ਤੇ ਉਹ ਸਾਰੀ ਇਹਦੀ ਵਧਾਈ ਦੇ ਪਾਤਰ ਹੈ। ਇਹਨਾਂ ਨੇ ਹੀ ਇਹ ਸਾਰਾ ਪ੍ਰੋਗਰਾਮ ਲਿਖਿਆ।
ਤੇ ਇਹ ਮੈਂ ਕੁੜੀ ਵਾਲਿਆਂ ਨਾਲ ਗੱਲ ਕਰਾਂਗਾ। ਤੁਸੀਂ ਬੜੇ ਹੀ ਰੀਝਾਂ ਨਾਲ ਮੈਂ ਦੇਖਿਆ ਤੁਸੀਂ ਤਿਆਰ ਕਰ ਰਹੇ ਹੈਗੇ ਹੋ, ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ?
ਮੈਨੂੰ ਬੜਾ ਚੰਗਾ ਲੱਗ ਰਿਹਾ ਕਿ ਮੈਂ ਆਪਣੀ ਕੁੜੀ ਨੂੰ ਤਿਆਰ ਕਰ ਰਹੀ हूँ, है ना? ਸੱਚੀ ਵਿੱਚ ਮੈਨੂੰ ਅੱਛਾ ਲੱਗ ਰਿਹਾ ਹੈ ਬਹੁਤ।
ਕਿਉਂਕਿ ਇੱਕ ਨਵਾਂ ਰੂਪ ਹੈ, ਸਾੜੀ ਤੁਸੀਂ ਬੰਨ੍ਹ ਰਹੇ, ਮੈਂ ਦੇਖ ਰਿਹਾ ਸੀਗਾ। ਤੇ ਬਾਕੀ ਸਾਰਾ ਕਿੱਦਾਂ ਤੁਹਾਨੂੰ ਕੀ ਲੱਗ ਰਿਹਾ ਇਸ ਵੇਲੇ?
ਵੈਸੇ ਵੀ ਇਹ ਆਰਟ ਕਲਾਕਾਰ ਨੇ, ਇਹ ਇਸ ਚੀਜ਼ ਦੇ ਆਰਟ ਕਲਾਕਾਰ ਨੇ, ਤਾਂ ਬੇਟੀ ਵਾਲੀ ਰੀਝ ਹਰ ਇੱਕ ਬੰਦਾ ਭਾਵਨਾ ਉਹ ਸੋਚਦਾ ਕਿ ਕੋਈ ਮੌਕਾ ਮਿਲੇ ਤਾਂ ਮੈਂ ਬੇਟੀ ਵਾਲੇ ਹਾਵ ਭਾਵ ਕੱਢਾਂ। ਉਹ ਅੱਜ ਇਹਨਾਂ ਨੇ ਬੇਟੀ ਵਾਲੇ ਹਾਵ ਭਾਵ ਇੱਥੇ ਕੱਢੇ ਨੇ ਤੁਲਸਾ ਮਹਾਰਾਣੀ ਨੂੰ ਤਿਆਰ ਕਰਕੇ। ਅਸੀਂ ਵੀ ਬੜੇ ਖੁਸ਼ ਹੋ ਰਹੇ ਹਾਂ ਕਿ ਸਾਡੀ ਤੁਲਸਾ ਮਹਾਰਾਣੀ ਬੇਟੀ, ਅਸੀਂ ਬੇਟੀ ਕਹਿ ਰਹੇ ਹਾਂ, ਇਹ ਸਾਡੇ ਲਈ ਬੜੇ ਗਰਵ ਦੀ ਗੱਲ ਹੈ। ਇੱਕ ਧੀ ਦੀ ਮਾਂ ਹੋਣਾ ਬਹੁਤ ਹੀ, ਬਹੁਤ ਹੀ ਗਰਵ ਦੀ ਗੱਲ ਹੁੰਦੀ ਹੈ। ਤਾਂ ਅਸੀਂ ਸਾਰੇ ਧੀਆਂ ਵਾਲੇ ਹਾਂ, ਤਾਂ ਧੀ ਦੀ ਮਾਂ, ਤੁਲਸਾ ਦੀ ਮਾਂ ਬਣ ਕੇ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ। ਤੇ ਬਾਬਾ ਬਾਲ ਭਾਰਤੀ ਜੀ ਦਾ ਕੋਟਮ ਕੋਟ ਅਸੀਂ ਧੰਨਵਾਦ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣੇ ਇਸ ਵੀਰਾਂਗਣ ਦੇ ਵਿੱਚ ਇਹੋ ਜਿਹੇ ਉਤਸਵ ਕਰਾ ਕਰਾ ਕੇ ਸਾਡੇ ਤਰਲੋਚਨ ਜੀ ਨੂੰ, ਵਾਸੂਦੇਵ ਜੀ ਨੂੰ, ਪੂਰੀ ਟੀਮ ਨੂੰ, ਮਹਿਲਾ ਮੰਡਲ ਨੂੰ ਮਾਨ ਸਤਿਕਾਰ ਬਖਸ਼ਦੇ ਨੇ। ਜੋ ਇਹ ਤਿਲ ਫੁੱਲ ਭੇਟਾ ਸਾਨੂੰ ਦਿੰਦੇ ਨੇ, ਅਸੀਂ ਉਹਨਾਂ ਚੋਂ ਤਿਲ ਫੁੱਲ ਭੇਟਾ ਕਰਕੇ।
ਅੱਜ ਬੂਆ ਨੇ ਚੂੜੀਆਂ ਦਿੱਤੀ ਹੈ।
ਹਾਂ, ਬੂਆ ਨੇ ਚੂੜੀਆਂ ਵੀ ਦਿੱਤੀਆਂ। ਹਾਂ, ਬੂਆ ਨੇ ਚੂੜੀਆਂ ਵੀ ਦਿੱਤੀਆਂ, ਬੂਆ ਨੇ ਚੁਟਕੀਆਂ ਚੈਨਾਂ ਪਰ ਸਾਡੀ ਭਾਬੀ ਮਹਾਰਾਣੀ ਨੇ ਕੋਕੇ ਕੁਕੇ ਸਾਰੇ ਜੋ ਪੁੱਗਿਆ ਸਰਿਆ ਬਸ।
ਇਹਨਾਂ ਨੇ ਸਭ ਕੁਛ, ਸਾਰਾ
ਕਹਿ ਨਹੀਂ ਸਕਦੇ।
ਮਤਲਬ ਕੀ ਕਹਿਣਾ ਚਾਹੋਗੇ ਤੁਸੀਂ?
ਪੂਰਾ ਦਹੇਜ ਦਿਆ।
ਬਈ ਇਹਨਾਂ ਨੇ ਦਿਆ ਦਾਨ, ਇਹਨਾਂ ਦੇ ਬੱਚਿਆਂ ਦੀ ਕਮਾਈ ਚੋਂ ਇਹਨਾਂ ਨੇ ਦਾਨ ਕਰਿਆ। ਮਹਾਮਾ ਤੁਲਸਾ ਮਹਾਰਾਣੀ ਉਹ ਹਰ ਸਮੇਂ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਨੇ। ਜਿੱਥੇ ਸਾਨੂੰ ਲੋੜ ਹੁੰਦੀ ਹੈ, ਅਸੀਂ ਇੱਕ ਹਾਕ ਮਾਰਦੇ ਹਾਂ, ਗੌਰਵ, ਅਗਲਾ ਖੜਾ ਹੋ ਜਾਂਦਾ।
ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਬਹੁਤ ਖੁਸ਼ ਹਾਂ ਜੀ।
ਜੀ ਪ੍ਰਧਾਨ ਜੀ।
ਜਿਹੜੇ ਹੈਗੇ ਆ ਗੌਰਵ ਜੀ, ਸਾਡੇ ਬਾਬਾ ਬਾਲ ਭਾਰਤੀ ਕਮੇਟੀ ਦੇ ਬਹੁਤ ਸਰਗਰਮ ਮੈਂਬਰ ਨੇ ਤੇ ਕੈਪਟਨ ਨੇ ਜੀ ਨੇਵੀ ਦੇ ਵਿੱਚ।
ਕਿਆ ਬਾਤ, ਠੀਕ ਹੈ।
ਠੀਕ ਹੈ ਜੀ, ਤੇ ਉਹਨਾਂ ਦਾ ਸਾਨੂੰ ਬਹੁਤ ਹੀ ਸਹਿਯੋਗ ਰਹਿੰਦਾ ਇਹਨਾਂ ਸਾਰੇ ਪਰਿਵਾਰ ਦਾ। ਇਹ ਜਦੋਂ ਤੋਂ ਵੀ ਇਹ ਸਾਡੀ ਕਮੇਟੀ ਬਣੀ ਹੈ, ਇਹ ਵੱਧ ਚੜ੍ਹ ਕੇ ਹਰ ਪ੍ਰੋਗਰਾਮ ਦੇ ਵਿੱਚ, ਹਰ ਸਾਲ ਜਦੋਂ ਹੁਣ ਬਾਬੇ ਦਾ ਪ੍ਰੋਗਰਾਮ ਆਉਂਦਾ, ਉਦੋਂ ਵੀ ਜਿੰਨੇ ਵੀ ਪ੍ਰੋਗਰਾਮ ਅਸੀਂ ਮਨਾਉਂਦੇ ਆ, ਗੌਰਵ ਜੀ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਸਾਡੀ ਸਹਾਇਤਾ ਕਰਦੇ ਨੇ, ਸਾਡੇ ਕਮੇਟੀ ਦੇ ਮੈਂਬਰ ਨੇ। ਮੈਂ ਬਾਬਾ ਬਾਲ ਭਾਰਤੀ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੇ ਬੱਚਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਸਾਡੇ ਬੇਟੇ ਨੂੰ ਜੋ ਕਿ ਬਾਹਰ ਹੈ ਹੁਣ ਇਸ ਟਾਈਮ, ਤੇ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਬਾਬਾ ਬਾਲ ਭਾਰਤੀ ਜੀ ਦਾ ਬਹੁਤ ਵੱਡਾ ਸ਼ਰਧਾਲੂ ਹੈ ਉਹ, ਤੇ ਜਦੋਂ ਇੱਥੇ 6 ਮਹੀਨੇ ਇੱਥੇ ਰਹਿੰਦਾ ਤੇ 6 ਮਹੀਨੇ ਉਹ ਬਾਹਰ ਰਹਿੰਦਾ ਜੀ। ਜਦੋਂ ਉਹ ਇੱਥੇ ਹੁੰਦਾ ਤੇ ਕੋਈ ਦਿਨ ਐਸਾ ਨਹੀਂ ਹੈ ਜਦੋਂ ਉਹਨੇ ਆ ਕੇ ਬਾਬਾ ਬਾਲ ਭਾਰਤੀ ਜੀ ਨਤਮਸਤਕ ਨਹੀਂ ਹੋਇਆ।
ਤੇ ਗੌਰਵਜੀਤ ਕੋਲ ਦਾਜ ਦੀ ਮੰਗ ਤੇ ਨਹੀਂ ਕੀਤੀ ਕਿ ਮੁੰਡੇ ਵਾਲਿਆਂ ਵੱਲੋਂ?
ਨਾ ਜੀ ਨਾ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਉਹ ਤਾਂ ਦਾਜ ਦੇਣ ਵਾਲਿਆਂ 'ਚ ਹੈ।
ਹਾਂਜੀ, ਬਿਲਕੁਲ ਦਾਜ ਦੇ ਅਸੀਂ ਵਿਰੋਧੀ ਹਾਂ ਜੀ।
ਠੀਕ ਹੈ ਜੀ।
ਠੀਕ ਹੈ, ਸਾਡੀ ਸਰਕਾਰ ਵੀ ਦਾਜ ਦੇ ਵਿਰੋਧੀ ਹੈ ਜੀ।
ਤੇ ਅੱਜ ਕਿੰਨਾ ਕੁ ਇਕੱਠ ਹੋਣ ਦੀ ਉਮੀਦ ਹੈਗੀ ਹੈ, ਕਿੰਨੇ ਕੁ ਸ਼ਰਧਾਲੂ ਪਹੁੰਚਣਗੇ ਇੱਥੇ?
ਇਕੱਠ ਬਹੁਤ ਸ਼ਰਧਾਲੂ ਪਹੁੰਚਣੇ ਆ ਜੀ, ਹਲੇ ਤਾਂ ਆ ਰਹੇ ਆ, ਹਲੇ ਸਮਾਂ ਹੋਇਆ ਜੀ 5 ਵਜੇ ਤੱਕ।
ਤੇ ਲੰਗਰ ਦੀ ਵਿਵਸਥਾ ਵੀ ਹੈ ਇਸ ਤੋਂ ਬਾਅਦ?
ਹਾਂਜੀ ਹਾਂਜੀ, ਜਿਹੜਾ ਹੈਗਾ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਗਿਆ ਜੀ
ਠੀਕ।
ਫੇਰਿਆਂ ਤੇ ਬਾਅਦ ਦੇ, ਫੇਰਿਆਂ ਤੇ ਬਾਅਦ ਦੇ।
ਬਰਾਤੀਆਂ ਵਾਸਤੇ ਵੀ ਤੇ ਬਾਕੀ ਦੂਜਿਆਂ ਵਾਸਤੇ ਵੀ ਜੀ, ਸਾਰਿਆਂ ਵਾਸਤੇ।
ਠੀਕ ਹੈ, ਠੀਕ ਹੈ, thank you.